ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gurmeet Singh Khuddian ਲੋਕ ਸਭਾ ਹਲਕਾ Bathinda ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਿਆ। ਹਲਕਾ Bathinda, ਲੋਕ ਸਭਾ ਹਲਕਾ Bathinda ਦੇ ਸਮੂਹ ਵੋਟਰਾਂ ਨੇ ਬਹੁਤ ਵੱਡਾ ਸਹਾਰਾ ਦਿੱਤਾ। ਮੈਂ ਉਹਨਾਂ ਦਾ ਸਦਾ ਸਦਾ ਲਈ ਧੰਨਵਾਦੀ ਹਾਂ। ਨਾਲ ਜਿਹੜੇ ਪਾਰਟੀ ਦੇ ਵਲੰਟੀਅਰ ਸਾਥੀ, ਸਾਰੇ ਐਮਐਲਏ ਸਾਹਿਬਾਨ, ਵਰਕਰ, ਹਮਦਰਦ ਸੱਜਣ ਦਿਨ ਰਾਤ ਇੱਕ ਕਰਕੇ ਜਿਨ੍ਹਾਂ ਕੋਲੇ ਮੈਂ ਪਹੁੰਚ ਵੀ ਨਹੀਂ ਸਕਿਆ ਸੀ, ਉੱਥੋਂ ਤੱਕ ਉਹਨਾਂ ਨੇ ਪਹੁੰਚ ਕੀਤੀ। ਆਪਣੀਆਂ ਗੱਡੀਆਂ 'ਚ ਆਪ ਪੈਟਰੋਲ ਪਾਉਣਾ, ਆਪ ਮੋਟਰਸਾਈਕਲ ਲੈ ਕੇ ਚੱਲਣਾ, ਹਰ ਇੱਕ ਜਿਹੜੇ ਪ੍ਰੋਗਰਾਮ ਸੀ ਉਹਨੂੰ ਕਾਮਯਾਬ ਕਰਨਾ, ਉਹਨਾਂ ਦਾ ਮੇਰੇ ਦਿਲ ਵਿੱਚ ਸਦਾ ਲਈ ਬਹੁਤ ਵੱਡਾ ਥਾਂ ਤੇ ਮੈਂ ਸਦਾ ਲਈ ਉਹਨਾਂ ਦਾ ਸ਼ੁਕਰਗੁਜ਼ਾਰ ਰਹੂੰਗਾ। ਜਿੱਥੋਂ ਤੱਕ ਲੰਬੀ ਹਲਕੇ ਦੇ ਮੇਰੇ ਭੈਣ ਭਰਾਵਾਂ ਨੇ ਬਹੁਤ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ। ਸਾਡੀਆਂ ਘਰ ਦੀਆਂ ਮਜਬੂਰੀਆਂ, ਮੈਂ ਔਰ ਸਾਡਾ ਪਰਿਵਾਰ ਅੱਠ ਹਲਕੇ ਹੋਰ ਹੋਣ ਕਾਰਨ ਉੱਥੇ ਵੀ ਰੁੱਝੇ ਹੋਏ ਸਨ, ਹਾਜ਼ਰੀ ਘੱਟ ਰਹੀ, ਫਿਰ ਵੀ ਉਹਨਾਂ ਨੇ ਇਸ ਕੰਮ ਨੂੰ ਆਪ ਸੰਭਾਲ ਕੇ ਸਿਰੇ ਲਾਇਆ। ਨਾਲ ਮਾਨਸਾ ਜ਼ਿਲ੍ਹੇ ਵੱਲੋਂ, ਜਿਵੇਂ ਮਾਨਸਾ, ਸਰਦੂਲਗੜ੍ਹ, ਉੱਥੋਂ ਦੇ ਵੋਟਰਾਂ ਨੇ ਮੈਨੂੰ ਦੂਰ ਦਾ ਹੋਣ ਦੇ ਨਾਤੇ ਵੀ ਬਹੁਤ ਵੱਡਾ, ਨਾਲ ਮੌੜ ਦੇ ਹਲਕੇ ਦੇ ਨੇ ਜਿੱਥੋਂ ਉੱਥੋਂ ਲੀਡ ਵਧਾਈ ਵੀ ਹੈ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਆਪਾਂ ਉਸੇ ਤਰ੍ਹਾਂ ਹੀ ਵਰਤਦੇ ਵਰਤਾਉਂਦੇ ਰਹਿਣਾ। ਮੈਨੂੰ ਕਦੇ ਵੀ ਕਿਸੇ ਲੋੜ ਲਈ ਤੁਸੀਂ ਆਵਾਜ਼ ਮਾਰੋਗੇ, ਮੈਂ ਹਾਜ਼ਰ ਹੋਊਂਗਾ। ਇਹ ਵੱਡੀਆਂ ਲੜਾਈਆਂ ਵੱਡੇ ਪਰਿਵਾਰਾਂ ਨਾਲ ਤੁਹਾਡੇ ਆਸਰੇ ਲੜਿਆ। ਤੁਸੀਂ ਹਮੇਸ਼ਾ ਮੇਰੇ ਤੇ ਬਹੁਤ ਮਿਹਰ ਕੀਤੀ ਹੈ। ਐਡੇ ਐਡੇ ਪਰਿਵਾਰਾਂ ਨਾਲ ਜਿੱਥੇ ਪੈਸਾ ਇਨਸਾਫ ਨੂੰ ਖਾ ਜਾਂਦਾ, ਉਹਨਾਂ ਨਾਲ ਲੜਨ ਵਾਸਤੇ ਤੁਸੀਂ ਮੈਨੂੰ ਤਕੜਾ ਕੀਤਾ। ਮੈਂ ਤੁਹਾਡਾ ਸਾਰੇ ਸਮੂਹ ਜਿਹੜੇ Bathinda ਹਲਕੇ ਦੇ ਵੋਟਰਸ, Bathinda ਹਲਕੇ ਦੇ ਮੇਰੇ ਸਪੋਰਟਰ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਵਲੰਟੀਅਰ, ਸਾਡੇ ਵਰਕਰ, ਸਾਡੇ ਲੀਡਰ ਸਾਹਿਬਾਨ, ਨਾਲ ਹੀ ਚੇਅਰਮੈਨ ਜਿਹੜੇ ਵੀ ਸੀਗੇ, ਉਸ ਤੋਂ ਇਲਾਵਾ ਐਮਐਲਏ ਸਾਹਿਬਾਨ, ਸਾਰਿਆਂ ਦਾ ਦੁਬਾਰਾ ਫਿਰ ਧੰਨਵਾਦ ਕਰਦਾ।